ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਅੱਜ ਦੀ ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਤੋਂ Meritorious School and School of Eminence the form ਭਰਦੇ ਵੇਲੇ ਕੋਈ ਵੀ ਮਿਸਟੇਕ ਹੋ ਗਈ ਹੋਵੇ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਬੱਚੇ ਇਦਾਂ ਦੇ ਸੀ ਜਿਨ੍ਹਾਂ ਦੀਆਂ ਪਿਕਸ ਗਲਤ ਅਪਲੋਡ ਹੋ ਗਈਆਂ, ਜਿਨ੍ਹਾਂ ਦੇ ਪੇਰੈਂਟਸ ਦੇ ਨਾਮ ਗਲਤ ਚੜ ਗਏ, ਸਿਗਨੇਚਰ ਵਗੈਰਾ ਦੇ ਵਿੱਚ ਕਾਫੀ ਪ੍ਰੋਬਲਮ ਆਈ ਸੀ। ਉਹਨਾਂ ਬੱਚਿਆਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਵੇਟ ਕਰੋ, ਜਿਹੜਾ ਕਰੈਕਸ਼ਨ ਪੋਰਟਲ ਹੈ ਹਮੇਸ਼ਾ ਖੋਲਿਆ ਜਾਂਦਾ ਹੈ ਜਿੱਥੇ ਤੁਸੀਂ ਜਾ ਕੇ ਕਰੈਕਸ਼ਨ ਕਰ ਸਕਦੇ ਹੋ। ਬਟ ਇਸ ਵਾਰ ਤਾਂ ਇਹਨਾਂ ਨੇ ਕੁਝ ਨਵੀਂ ਚੀਜ਼ ਲੈ ਆਂਦੀ ਹੈ, ਕਹਿੰਦੇ ਜੀ ਤੁਸੀਂ ਐਪਲੀਕੇਸ਼ਨ ਫਾਰਮ ਹੀ ਕੈਂਸਲ ਕਰ ਦਿਓ, ਉਸ ਤੋਂ ਬਾਅਦ ਦੁਬਾਰਾ ਨਵੀਂ ਤਰੀਕੇ ਨਾਲ ਭਰ ਦਿਓ। ਸੋ ਤੁਸੀਂ ਨੇ ਕਰਨਾ ਕੀ ਹੈ ਰਾਜੇ, ਤੁਸੀਂ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਜਾਂ ਡਾਇਰੈਕਟ ਤੁਸੀਂ school of eminence the official website ਤੇ ਜਾਣਾ ਹੈ। ਤੁਹਾਨੂੰ ਬਿਲਕੁਲ ਉੱਪਰ ਜਿਹੜਾ ਨੋਟੀਫਿਕੇਸ਼ਨ ਹੈ ਜੁਆਇੰਟ ਐਂਟਰੈਂਸ ਟੈਸਟ ਦਾ ਦਿਖ ਰਿਹਾ ਹੈ। ਇੱਥੇ ਜਾ ਕੇ ਪੁੱਤਰ ਜੀ ਤੁਹਾਨੂੰ ਆਹ ਤਿੰਨ ਆਪਸ਼ਨਾਂ ਦਿਖ ਰਹੀਆਂ ਨੇ, registration, login and how to register. ਤੁਸੀਂ ਇੱਥੇ ਲੌਗਇਨ ਕਰ ਲਓ। ਜਿਹੜੇ ਬੱਚਿਆਂ ਨੇ ਹਜੇ ਤੱਕ ਰਜਿਸਟ੍ਰੇਸ਼ਨ ਨਹੀਂ ਕੀਤੀ ਉਹ ਰਜਿਸਟ੍ਰੇਸ਼ਨ ਕਰ ਲਓ, ਠੀਕ ਹੈ ਜੀ। ਤੁਸੀਂ ਪੁੱਤਰ ਜੀ ਇੱਥੇ ਲੌਗਇਨ ਤੇ ਜਾਓਗੇ ਤਾਂ ਤੁਹਾਨੂੰ ਇੱਥੇ ਜਿਹੜੇ ਹੈਗੇ ਨੇ ਤੁਹਾਡੇ ਪਾਸਵਰਡ ਵਗੈਰਾ ਜਿਹੜੇ ਹੈਗੇ ਨੇ ਉਹ ਚੀਜ਼ਾਂ ਇਹ ਤੁਹਾਨੂੰ ਇੱਥੇ ਪੁੱਛਣਗੇ। ਸੋ ਤੁਸੀਂ ਜਦੋਂ ਇੱਥੇ ਫਾਰਮ ਭਰਿਆ ਹੋਏਗਾ ਹਨਾ, ਤੁਹਾਥੋਂ ਇਹਨਾਂ ਨੇ ਜਿਹੜਾ ਹੈਗਾ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਤੇ ਤੁਹਾਨੂੰ ਪਾਸਵਰਡ ਜਿਹੜਾ ਹੈਗਾ ਇਸ਼ੂ ਕੀਤਾ ਹੋਏਗਾ। ਸੋ ਬੇਟਾ ਤੁਸੀਂ ਨੇ ਉਹ ਚੀਜ਼ਾਂ ਇੱਥੇ ਫਿਲ ਕਰਨੀਆਂ, ਤੁਹਾਡੇ ਅੱਗੇ ਕੁਝ ਇਦਾਂ ਦਾ ਇੰਟਰਫੇਸ ਆ ਜਾਏਗਾ, ਠੀਕ ਹੈ। ਇਹ ਤੋਂ ਬਾਅਦ ਰਾਜੇ ਤੁਹਾਨੂੰ ਆਹ ਆਪਸ਼ਨ ਦਿਖ ਰਹੀ ਹੈ ਇੱਥੇ ਕੈਂਸਲ ਐਪਲੀਕੇਸ਼ਨ ਦੀ। ਅਗਰ ਤੁਹਾਥੋਂ ਕੁਝ ਵੀ ਗਲਤ ਅਪਲੋਡ ਹੋ ਗਿਆ ਸੀ, ਤੁਸੀਂ ਇੱਥੇ ਆਪਣੀ ਐਪਲੀਕੇਸ਼ਨ ਨੂੰ ਕੈਂਸਲ ਕਰ ਦੇਣਾ। Don't worry, ਤੁਸੀਂ ਲਾਈਕ ਇਦਾਂ ਨਹੀਂ ਹੈ ਕਿ ਦੁਬਾਰਾ ਫਿਲ ਨਹੀਂ ਕਰ ਸਕਦੇ, ਇੱਥੋਂ ਤੁਸੀਂ ਐਪਲੀਕੇਸ਼ਨ ਕੈਂਸਲ ਕਰਕੇ ਨਵੇਂ ਸਿਰੇ ਤੋਂ ਰਜਿਸਟ੍ਰੇਸ਼ਨ ਕਰ ਸਕਦੇ ਹੋ। ਬਟ ਧਿਆਨ ਰੱਖਿਓ, ਦੁਬਾਰਾ ਦੁਬਾਰਾ ਨਹੀਂ ਮੌਕਾ ਮਿਲਦਾ ਹੁੰਦਾ। ਇਸ ਵਾਰ ਅਗਰ ਮੌਕਾ ਮਿਲਿਆ ਤਾਂ ਉਹਨੂੰ ਅੱਛੇ ਤਰੀਕੇ ਨਾਲ ਸਾਰੀਆਂ ਹਨਾ ਇਨਫੋਰਮੇਸ਼ਨ ਵਗੈਰਾ ਭਰਿਓ। ਔਰ ਅਗਰ ਖੁਦ ਨਹੀਂ ਭਰ ਸਕਦੇ, ਤੁਹਾਡੇ ਨੇੜੇ ਕੋਈ ਕੈਫੇ ਵਗੈਰਾ ਹੋਏਗਾ ਹਨਾ, ਜਾਂ ਤੁਹਾਡਾ ਕੋਈ ਵੱਡਾ ਭੈਣ ਭਰਾ ਹੋਏਗਾ ਜਿਹਨੂੰ ਵਧੀਆ ਨੌਲੇਜ ਹੈ, ਉਹ ਤੋਂ ਜਾ ਕੇ ਭਰਵਾ ਲਓ, ਕਿਉਂਕਿ ਬਾਰ-ਬਾਰ ਨਹੀਂ ਐਪਲੀਕੇਸ਼ਨ ਪੋਰਟਲ ਹਨਾ ਇੱਦਾਂ ਖੁੱਲ੍ਹਦੇ ਹੁੰਦੇ ਕਿ ਹਨਾ ਕੈਂਸਲ ਕਰ ਦਿਓ ਐਪਲੀਕੇਸ਼ਨ, ਨਵੇਂ ਸਿਰੇ ਤੋਂ ਭਰ ਦਿਓ ਜਾਂ ਇਸ ਤਰੀਕੇ ਨਾਲ ਕਰੈਕਸ਼ਨ ਕਰ ਦਿਓ। ਸੋ ਤੁਹਾਡੇ ਕੋਲ ਇਹ ਆਖਰੀ ਮੌਕਾ ਹੈ, ਇੱਥੋਂ ਕੈਂਸਲ ਐਪਲੀਕੇਸ਼ਨ ਕਰਕੇ ਜਿਹੜਾ ਤੁਹਾਡਾ ਗਲਤ ਭਰਿਆ ਗਿਆ ਫਾਰਮ ਹੈ, ਉਸ ਤੋਂ ਬਾਅਦ ਤੁਸੀਂ ਜਾ ਕੇ ਨਵੇਂ ਸਿਰੇ ਤੋਂ ਐਪਲੀਕੇਸ਼ਨ ਭਰ ਸਕਦੇ ਹੋ। ਦੂਸਰੀ ਗੱਲ, ਕਈ ਬੱਚੇ ਬਹੁਤ ਡਰ ਗਏ, ਉਹਨਾਂ ਨੂੰ ਇਹ ਲੱਗਿਆ ਕਿ ਮੈਮ ਜਿਹੜਾ ਹੈਗਾ ਕਿਤੇ ਇਹ ਤਾਂ ਨਹੀਂ ਹੈਗਾ ਵੀ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਦੋਨਾਂ ਦੇ ਵਿੱਚ ਆਪਸ਼ਨਾਂ ਕਲਿੱਕ ਕਰਨ ਨਾਲ ਕੋਈ ਗਲਤੀ ਹੋ ਗਈ। ਨਹੀਂ ਰਾਜੇ, ਕੋਈ ਗਲਤੀ ਨਹੀਂ ਹੈ। ਅਗਰ ਤੁਸੀਂ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਦੋਨਾਂ ਦੇ ਉੱਪਰ ਆਪਸ਼ਨ ਤੇ ਕਲਿੱਕ ਕੀਤਾ ਤਾਂ ਉਹ ਕੋਈ ਮਿਸਟੇਕ ਨਹੀਂ ਹੈ, ਉਹ ਬਿਲਕੁਲ ਸਹੀ ਹੈ। ਉਹਦੀ ਕਿਸੇ ਨੇ ਟੈਨਸ਼ਨ ਨਹੀਂ ਲੈਣੀ। ਕਿਸੇ ਦਾ ਨਾਮ ਗਲਤ ਚੜ ਗਿਆ, ਕਿਸੇ ਦੀ ਕੋਈ ਡੇਟ ਆਫ ਬਰਥ ਗਲਤ ਚੜ ਗਈ, ਫੋਟੋ ਗਲਤ ਹੋ ਗਈ, ਰਜਿਸਟ੍ਰੇਸ਼ਨ ਤੇ ਕੋਈ ਪ੍ਰਿੰਟ ਵਗੈਰਾ ਦਾ ਜਿਹੜਾ ਹੈਗਾ ਇਸ਼ੂ ਆ ਗਿਆ, ਉਸ ਕੇਸ ਦੇ ਵਿੱਚ ਤੁਸੀਂ ਇੱਥੋਂ ਕੈਂਸਲ ਐਪਲੀਕੇਸ਼ਨ ਕਰਕੇ ਨਵੇਂ ਸਿਰੇ ਤੋਂ ਰਜਿਸਟਰ ਕਰ ਸਕਦੇ ਹੋ। ਅਗਰ ਕੋਈ ਹੋਰ ਡਾਊਟ ਹੈ ਤਾਂ ਜ਼ਰੂਰ ਪੁੱਛੋ। Thank you so much for watching this video. ਬਾਕੀ ਮਿਲਦੇ ਹਾਂ ਜੀ ਫਿਰ ਆਪਾਂ ਕਲਾਸਿਸ ਦੇ ਵਿੱਚ।